ਭਾਜੀ।
ਹਾਂਜੀ।
ਇਹ ਫਿਲਮ ਦੇਖ ਲਈ ਤੁਸੀਂ?
ਕਿਹੜੀ?
ਰਾਵੀ ਦੇ ਕੰਢੇ।
ਹਾਂ, ਜਨਮ ਦਿਨ ਵਾਲੇ ਦਿਨ ਦੇਖ ਕੇ ਆਇਆ ਸੀ ਮੈਂ।
ਕੁਛ
ਤੁਸੀਂ ਨਹੀਂ ਦੇਖੀ?
ਦੱਸੋ ਕੁਛ। ਦੱਸੋ ਕੁਛ ਮੈਂ ਕਿਹਾ।
ਦੇਖੀ ਨਹੀਂ ਤੂੰ?
ਅਜੇ ਤਾਂ ਵੇਖਣੀ ਭਾਜੀ ਵੈਸੇ।
ਬਹੁਤ ਖੂਬਸੂਰਤ ਫਿਲਮ ਆ, ਬਹੁਤ ਪਿਆਰੀ ਫਿਲਮ ਆ। ਕਰੀਏ ਗੱਲ ਇਸ ਬਾਰੇ?
ਹਾਂਜੀ ਹਾਂਜੀ ਭਾਜੀ।
ਥੋੜ੍ਹੀ ਜਿਹੀ ਆਪਾਂ ਹਟ ਕੇ ਬਹੁਤ ਸਾਰੇ ਰੈਫਰੈਂਸ ਤੇ ਸੰਦਰਭਾਂ ਦੇ ਨਾਲ ਆਪਾਂ ਗੱਲ ਕਰਦੇ ਹਾਂ। ਇਹਨਾਂ ਦਿਨਾਂ 'ਚ ਨਾ ਮੈਂ ਇਹੋ ਜਿਹੀਆਂ ਫਿਲਮਾਂ ਦੇਖ ਰਿਹਾ ਸਾਂ ਜਿਹੜੀਆਂ ਆਮ ਜ਼ਿੰਦਗੀ ਦੀਆਂ ਕਹਾਣੀਆਂ ਨੇ ਅਤੇ ਉਹਨਾਂ ਕਹਾਣੀਆਂ ਦੇ ਅੰਦਰ ਉਤਾਰ ਚੜ੍ਹਾਅ ਆ, ਇਮੋਸ਼ਨ ਦਾ ਸ਼ੇਡਸ ਆ, ਅਤੇ ਉਹ ਚਾਹੇ ਫਿਰ ਇਸ ਧਰਤੀ ਦੀ ਹੋਵੇ ਕਹਾਣੀ ਜਾਂ ਦੂਸਰੀ ਧਰਤੀ ਦੀ ਹੋਵੇ। ਮਤਲਬ ਜਿਵੇਂ ਇਹਨਾਂ ਦਿਨਾਂ ਦੇ ਅੰਦਰ ਮੈਂ ਇੱਕ ਤਾਂ ਕੋਰੀਅਨ ਸੀਰੀਜ਼ ਦੇਖੀ, When Life Gives You Tangerines. Tangerines ਉੱਥੇ ਕੋਰੀਆ ਦਾ ਇੱਕ ਸੰਤਰਾ ਨੁਮਾ ਫਰੂਟ ਹੁੰਦਾ ਆ, ਅਤੇ ਬਹੁਤ ਪਿਆਰੀ ਕਹਾਣੀ ਆ ਵੀ ਇੱਕ ਮਾਂ ਆ ਜਿਹੜੀ ਜੋਜੋ ਟਾਪੂ 'ਤੇ ਰਹਿੰਦੀ ਆ, ਉਹਦਾ ਸਟਰਗਲ ਆ, ਗੋਤਾਖੋਰ ਆ ਜਿਹੜੀ ਸਿੱਪੀਆਂ ਲੈਂਦੀ ਆ। ਉਹਦਾ ਇਹ ਹੁੰਦਾ ਵਾ ਵੀ ਜਿਹੜੀ ਮੇਰੀ ਧੀ ਆ ਉਹ ਇਹ ਕੰਮ ਨਾ ਕਰੇ, ਅਤੇ ਅੱਗੋਂ ਜਿਹੜੀ ਉਹ ਕੁੜੀ ਹੈ ਉਹਦਾ ਆਪਣੀ ਕੁੜੀ ਨਾਲ ਕਿਸ ਤਰ੍ਹਾਂ ਦਾ ਸਟਰਗਲ ਆ। ਯਾਨੀ ਕਿ ਤਿੰਨ ਪੀੜ੍ਹੀਆਂ ਦੇ ਵਿੱਚ ਕਹਾਣੀ ਜਾਂਦੀ ਆ ਅਤੇ ਨਾਲੋਂ ਨਾਲ ਜਿਹੜੀ ਦੱਖਣੀ ਕੋਰੀਆ ਦਾ ਪੂਰਾ ਇਤਿਹਾਸ ਆ, ਜਿਹੜੀ ਉਹਦੀ ਟਾਈਮ ਟਰੈਵਲ ਆ, ਉਹ ਵੀ ਨਾਲੋਂ ਨਾਲ ਚੱਲਦਾ ਆ ਪੈਰਲਲ, ਵੀ ਕਿਵੇਂ ਕੋਰੀਆ ਦੇ ਅੰਦਰ ਜਦੋਂ ਆਰਥਿਕ ਮੰਦੀ ਆਈ, ਕਿਵੇਂ ਸਟੋਰੀ ਬਦਲਦੀ ਹੈ, ਕਿਵੇਂ ਸ਼ਹਿਰ ਦਰ ਸ਼ਹਿਰ ਉਹ ਕਹਾਣੀ ਬਦਲਦੀ ਹੈ, ਸ਼ਹਿਰ ਦਾ ਨੇਚਰ, ਸ਼ਹਿਰ ਦਾ ਸਾਰਾ ਮਾਹੌਲ। ਇਸੇ ਤਰ੍ਹਾਂ ਇੱਕ ਫਿਲਮ ਮੈਂ ਵੇਖੀ 3 BHK, Siddharth ਦੀ ਫਿਲਮ ਹੈ ਉਹ, ਰੰਗ ਦੇ ਬਸੰਤੀ ਦੇ ਵਿੱਚ ਜਿਹੜਾ ਜਿਹਨੇ ਭਗਤ ਸਿੰਘ ਵਾਲਾ ਰੋਲ ਕੀਤਾ ਸੀ। ਅਤੇ ਉਹ ਫਿਲਮ ਦੀ ਖੂਬਸੂਰਤੀ ਇਹ ਲੱਗੀ ਮੈਨੂੰ ਕਿ ਕਮਾਲ ਮੰਨ ਗਿਆ ਮੈਂ। ਉਹ ਫਿਲਮ ਵੀ ਇੱਦਾਂ ਦੀ ਹੈ ਕਿ ਸਿਧਾਰਥ ਦੇ ਸਕੂਲ ਟਾਈਮ ਤੋਂ ਲੈ ਕੇ ਉਹਦੇ ਜੋਬ ਲੱਗਣ ਤੱਕ ਦਾ ਇੱਕ ਪੂਰੇ ਲੰਮੀ ਚੌੜਾ ਅੰਤਰਾਲ ਜਿਹੜਾ ਉਹ ਪੇਸ਼ ਕੀਤਾ ਹੋਇਆ। ਪਰ ਉਹਦੇ ਅੰਦਰ ਜਿਹੜੀ ਡਾਇਰੈਕਸ਼ਨ ਆ ਜਾਂ ਜਿਹੜੀ ਇੱਕ ਕੈਮਰਾ ਵਿਜ਼ੂਅਲਾਈਜੇਸ਼ਨ ਆ, ਉਹ ਵੀ ਐਂ ਲੱਗਦੀ ਆ, ਇੱਕ ਵਾਰ ਤਾਂ ਐਂ ਲੱਗਦੀ ਵੀ ਜਿਵੇਂ ਕੋਈ ਬਹੁਤ ਪੁਰਾਣੀ ਫਿਲਮ ਸੀ, ਡੱਬਾ ਬੰਦ ਸੀ, ਰਿਲੀਜ਼ ਅੱਜ ਕੀਤੀ ਆ। ਸ਼ੁਰੂਆਤੀ ਜਦੋਂ ਫਿਲਮ ਵੇਖਦੇ ਆ ਨਾ, ਇੱਦਾਂ ਲੱਗਦੀ ਆ ਵੀ ਜਿਸ ਤਰ੍ਹਾਂ ਦਾ ਉਸ ਵਕਤ ਕੈਮਰਾ ਟਰੀਟਮੈਂਟ ਹੋਏਗਾ, ਉਹਨਾਂ ਨੇ ਐਗਜ਼ੈਕਟ ਉਵੇਂ ਹੀ ਰੱਖਿਆ। ਜਿਉਂ-ਜਿਉਂ ਸਟੋਰੀ ਡਿਵੈਲਪ ਹੋ ਰਹੀ ਆ, ਤਿਉਂ-ਤਿਉਂ ਕੈਮਰੇ ਦੀ ਟੈਕਨੀਕ ਡਿਵੈਲਪ ਹੋ ਰਹੀ ਆ। ਜਿਵੇਂ ਮੰਨ ਲਓ ਕਿ ਸੋਨੀ DSLR ਅੱਜ ਹੈ, ਕਿਸੇ ਵੇਲੇ ਕੋਈ ਹੋਰ ਕੈਮਰਾ ਹੋਏਗਾ, ਹੈ ਨਾ। ਹੁਣ ਨੈਟਫਲਿਕਸ 'ਤੇ ਬਹੁਤ ਸਾਰੇ FX6 'ਤੇ ਹੀ ਸ਼ੂਟ ਹੋਣ ਲੱਗ ਗਏ ਆ। ਅਤੇ ਉਹ ਜਿਹੜਾ ਫਿਲਮ ਵੀ ਉਸੇ ਤਰ੍ਹਾਂ ਹੀ ਆਪਣੀ ਜਿਹੜੀ ਪਿਕਸਲ ਕੁਆਲਿਟੀ ਵੀ ਮੈਨੂੰ ਐਂ ਲੱਗਦਾ ਵੀ ਇੰਪਰੂਵ ਕਰਦੀ ਜਾਂਦੀ ਆ। ਮਤਲਬ ਜਾਂ ਮੈਂ ਮਹਿਸੂਸ ਕਰ ਰਿਹਾ ਜਾਂ ਸਟੋਰੀ ਦਾ ਆਪਣਾ ਸਵਾਦ ਹੀ ਇਹੋ ਜਿਹਾ ਸੀ। ਕਹਾਣੀ 3 BHK ਆ ਵੀ ਬੰਦਿਆਂ ਦੀ ਸਾਰੀ ਜੱਦੋ-ਜਹਿਦ ਆ ਕਿ ਅਸੀਂ ਇੱਕ 3 BHK flat ਲਈਏ। ਉਹ ਪੈਸੇ ਇਕੱਠੇ ਕਰਦੇ ਨੇ, ਫਿਰ ਅੱਗੇ ਉਹਨਾਂ ਦੇ ਬੇਟੇ ਦੀ, ਸਿਧਾਰਥ ਦੀ ਪੜ੍ਹਾਈ ਆ ਜਾਂਦੀ ਆ। ਉਹ ਕਹਿੰਦਾ ਕੋਈ ਗੱਲ ਨਹੀਂ, ਡਿਗਰੀ ਜ਼ਰੂਰੀ ਆ, ਫਲੈਟ ਫਿਰ ਲੈ ਲਾਂਗੇ। ਫਿਰ ਅੱਗੇ ਪੈਸੇ ਇਕੱਠੇ ਕਰਦੇ ਆ, ਫਿਰ ਕੁਝ ਹੋਰ ਆ ਜਾਂਦਾ ਆ, ਕੁੜੀ ਦਾ ਵਿਆਹ ਆ ਜਾਂਦਾ। ਉਹ ਕਹਿੰਦੇ ਕੋਈ ਗੱਲ ਨਹੀਂ, ਵਿਆਹ ਨਿਪਟਾਓ, ਫਲੈਟ ਫਿਰ ਲੈ ਲਾਂਗੇ। ਅਤੇ ਅਖੀਰ ਦੇ ਉੱਤੇ ਉਹ ਫਲੈਟ ਲੈਂਦੇ ਆ। ਅਤੇ ਉਹ ਜਿਹੜੀ ਮਿਡਲ ਕਲਾਸ ਦੀ ਹੈਗੀ ਆ ਨਾ ਕਹਾਣੀ, ਉਹ ਬਹੁਤ ਵਧੀਆ। ਇਸੇ ਤਰ੍ਹਾਂ ਦੀ ਇੱਕ ਬਹੁਤ ਪਹਿਲਾਂ ਅਮੋਲ ਪਾਲੇਕਰ ਦੀ ਫਿਲਮ ਆਈ ਸੀ, ਗਰੌਂਦਾ ਸ਼ਾਇਦ, ਨਾਮ ਮੈਨੂੰ ਭੁੱਲ ਰਿਹਾ, ਪਰ ਉਹ ਫਿਲਮ ਵੀ ਇਹੋ ਹੀ ਸੀ ਕਿ ਬੰਦਿਆਂ ਦੀ ਸਾਰੀ ਜੱਦੋ-ਜਹਿਦ ਸੀ ਕਿ ਇੱਕ ਮੈਟਰੋ ਸਿਟੀ ਦੇ ਅੰਦਰ ਮਕਾਨ ਕਿਵੇਂ ਲਿਆ ਜਾਵੇ। ਅਤੇ ਇਸੇ ਤਰ੍ਹਾਂ ਦੀ ਇੱਕ ਕਹਾਣੀ ਮੈਂ ਦੇਖੀ ਟੂਰਿਸਟ ਫੈਮਿਲੀ, ਬਹੁਤ ਕਮਾਲ ਦੀ ਕਾਮੇਡੀ ਫਿਲਮ ਆ, ਪਰ ਬਹੁਤ ਨੈਚੁਰਲ ਆ। ਸ਼੍ਰੀਲੰਕਾ ਤੋਂ ਇੱਕ ਪਰਿਵਾਰ ਇਲੀਗਲ ਢੰਗ ਦੇ ਨਾਲ ਇੰਡੀਆ ਦੇ ਵਿੱਚ ਤਮਿਲਨਾਡੂ 'ਚ ਆਉਂਦਾ ਆ ਅਤੇ ਉਹ ਫਿਰ ਕਿਸ ਤਰ੍ਹਾਂ ਰਹਿੰਦਾ ਆ ਅਤੇ ਕਿੰਨੇ ਉਹ ਨੈਚੁਰਲ ਨੇ, ਜਿਨ੍ਹਾਂ ਦੇ ਅੰਦਰ ਵਲ ਛਲ ਨਹੀਂ ਆ, ਇਸ ਤਰ੍ਹਾਂ ਦੇ ਉਹ ਬੰਦੇ ਨੇ, ਕਿਰਦਾਰ ਹੈ। ਅਤੇ ਫਿਰ ਚੰਗੇ ਬੰਦਿਆਂ ਨਾਲ ਚੰਗਾ ਹੀ ਹੁੰਦਾ ਆ। ਇਹ ਜਿਹੜਾ ਇੱਕ ਫਲਸਫਾ ਆ, ਉਹ ਪੂਰੀ ਫਿਲਮ ਦੀ ਕਹਾਣੀ ਦੇ ਵਿੱਚ ਹੈਗਾ ਆ। ਇਹ ਸਾਰੀਆਂ ਕਹਾਣੀਆਂ ਦੇ ਵਰਗੀ ਹੀ ਰਾਵੀ ਦੇ ਕੰਢੇ ਆ। ਮਤਲਬ ਜਿਹੜੇ ਉਹਦੇ ਕਿਰਦਾਰ ਨੇ, ਚਾਰ ਕੁੜੀਆਂ ਨੇ, ਹੈ ਨਾ, ਦੋ ਤਿੰਨ ਕੁੜੀਆਂ ਦਾ ਉਹ ਪਿਓ ਹੈ, ਇੱਕ ਕੁੜੀ ਦਾ ਉਹ ਚਾਚਾ ਆ, ਅਤੇ ਯਾਨੀ ਕਿ ਉਹਦਾ ਭਰਾ ਦੀ ਡੈਥ ਹੋ ਗਈ ਆ ਵੱਡੇ ਦੀ, ਅਤੇ ਜਿਹੜੀ ਉਹਦੀ ਭਰਜਾਈ ਅਤੇ ਉਹ ਕੁੜੀ ਆ, ਉਹ ਵੀ ਉਹਨਾਂ ਦੇ ਨਾਲ ਰਹਿ ਰਹੀ ਹੈ। ਕਿ ਇੱਕ ਬੰਦਾ ਬਿਨਾਂ ਕਿਸੇ ਉਮੀਦ ਦੇ ਜਾਂ ਬਿਨਾਂ ਕਿਸੇ ਇੱਕ ਇੱਛਾ ਹੁੰਦੀ ਆ, ਉਹ ਸਾਰਿਆਂ ਕੁਛ ਨੂੰ ਛੱਡ ਕੇ ਇੱਕ ਵੱਡੇ ਪੱਧਰ ਦੇ ਉੱਤੇ ਸੋਚਦਾ ਹੋਇਆ ਇੱਕ ਫਰਾਖ ਦਿਲੀ ਦੇ ਨਾਲ ਉਹ ਪਰਿਵਾਰ ਰਹਿੰਦਾ ਆ, ਸਾਧ ਮੁਰਾਦੇ ਲੋਕ ਨੇ। ਅਤੇ ਜਿਹੜੀ ਇਹ ਇਸ ਗੱਲ ਨੂੰ ਪੂਰਾ ਬੁਣਿਆ ਆ Harry Bhatti ਨੇ। Harry Bhatti ਦੀਆਂ ਫਿਲਮਾਂ ਨੂੰ ਜਦੋਂ ਮੈਂ ਸ਼ੁਰੂ ਤੋਂ ਦੇਖਦਾ ਆ, Harry Bhatti ਦੇ ਕਿਰਦਾਰਾਂ ਦੀ ਇੱਕ ਕਹਿ ਸਕਦੇ ਹਾਂ ਕਿ ਸ਼ੁਰੂ ਤੋਂ ਹੀ ਉਹਦਾ ਇੱਕ ਇਹ ਸਮਾਂਤਰ ਰਿਹਾ ਵਾ, ਚਾਹੇ ਉਹ Rabb da radio ਹੋਵੇ, ਚਾਹੇ ਉਹ ਸਰਦਾਰ ਮੁਹੰਮਦ ਹੋਵੇ, ਹੈ ਨਾ, ਉਹ ਸਾਰਾ ਜਿਹੜਾ ਰਿਦਮ ਆ ਉਹ Harry Bhatti ਰੱਖਦਾ। Harry Bhatti ਦੀ ਕਹਾਣੀਆਂ ਦੇ ਸ਼ੇਡਸ ਦੀ ਦੋ ਮੇਜਰ ਇੰਪੋਰਟੈਂਟ ਗੱਲਾਂ ਜੋ ਮੈਨੂੰ ਲੱਗਦੀਆਂ ਕਿ ਇੱਕ ਉਹ ਕਹਾਣੀ ਦੀ ਸਿੰਪਲੀਸਿਟੀ, ਦੂਸਰਾ ਕਿਰਦਾਰਾਂ ਦਾ ਵੀ ਇੱਕ ਜਿਹੜੀ ਸਹਿਜ ਅਵਸਥਾ ਹੁੰਦੀ ਹੈ, ਭੋਲੇ ਭਾਲੇ ਜੇ ਸਾਧ ਮੁਰਾਦੇ ਜੇ ਲੋਕ, ਅਤੇ ਉਹੀ ਰੱਖਦਾ ਆ। ਅਤੇ ਉਹੀ ਉਹਨੇ ਰਾਵੀ ਦੇ ਕੰਢੇ ਰੱਖਿਆ ਆ। ਰਾਵੀ ਦੇ ਕੰਢੇ ਦੀ ਜਿਹੜੀ ਉਸ ਤੋਂ ਅਗਲੀ ਖੂਬਸੂਰਤੀ ਆ ਕਿ ਉਹਦੇ ਵਿੱਚ Pankaj Kapoor ਆ ਕੇ ਐਡ ਹੋ ਜਾਂਦੇ, ਹੈ ਨਾ। ਬਹੁਤ ਪਹਿਲਾਂ ਗੁਰਦਿਆਲ ਸਿੰਘ ਹੁਣਾਂ ਦਾ ਇੱਕ ਨਾਵਲ ਸੀ ਮੜ੍ਹੀ ਦਾ ਦੀਵਾ, ਉਸ 'ਤੇ ਫਿਲਮ ਬਣੀ ਸੀ ਰਾਜ ਬੱਬਰ ਹੁਣਾਂ ਦੀ, ਦੀਪਤੀ ਨਵਲ ਦੀ ਫਿਲਮ ਸੀ, ਉਹਦੇ ਵਿੱਚ Pankaj Kapoor ਵੀ ਸਨ। ਅਤੇ 35 ਸਾਲ ਬਾਅਦ ਆ ਕੇ ਰਾਵੀ ਦੇ ਕੰਢੇ ਕੀਤੀ। ਹਾਲਾਂਕਿ ਉਹਦੇ ਵਿਚਕਾਰ ਉਹਨਾਂ ਨੇ ਆਪਣੇ ਹੀ ਮੁੰਡੇ ਸ਼ਾਹਿਦ ਕਪੂਰ ਨੂੰ ਲੈ ਕੇ ਮੌਸਮ ਫਿਲਮ ਬਣਾਈ ਸੀ। ਬੈਕਗਰਾਉਂਡ ਉਹਦਾ ਪੰਜਾਬੀ ਸੀ ਪਰ ਫਿਲਮ ਹਿੰਦੀ ਸੀ। ਇਸੇ ਤਰ੍ਹਾਂ ਸਆਦਤ ਹਸਨ ਮੰਟੋ ਦੀ ਕਹਾਣੀ ਟੋਬਾ ਟੇਕ ਸਿੰਘ 'ਤੇ ਉਹਨਾਂ ਨੇ ਇੱਕ ਫਿਲਮ ਬਣਾਈ ਸੀ ਟੋਬਾ ਟੇਕ ਸਿੰਘ, ਉਹਦੇ ਵਿੱਚ ਉਹਨਾਂ ਨੇ ਉਹ ਰੋਲ ਕੀਤਾ ਸੀ ਆਪ। ਉਹ ਕਹਾਣੀ ਪੰਜਾਬੀ, ਕਥਾਨਕ ਪੰਜਾਬੀ ਧਰਾਤਲ ਦੀ ਸੀ, ਪਰ ਉਹ ਹੈ ਹਿੰਦੀ ਸੀ। ਰਾਵੀ ਦੇ ਕੰਢੇ ਪੰਜਾਬੀ ਸੀ। Pankaj Kapoor ਦੇ ਸ਼ੇਡਸ ਬਹੁਤ ਆ, ਜਿਸ ਤਰ੍ਹਾਂ ਦੇ ਉਹ ਅਦਾਕਾਰ ਨੇ, ਉਹ ਬਹੁਤ ਬਾਕਮਾਲ ਅਦਾਕਾਰ ਹੈ। ਉਹਨਾਂ ਦੇ ਫਿਰ ਸ਼ੇਡਸ ਕਈ ਤਰ੍ਹਾਂ ਦੇ ਆ। ਇੱਕ Pankaj Kapoor ਦੀ ਆਡੀਅੰਸ ਉਹ ਹੈ ਜਿਹੜੀ ਉਹਨਾਂ ਨੂੰ ਵੇਖਦੀ ਹੈ ਰੂਈ ਕਾ ਬੋਝ 'ਚ, ਜਿਹੜੀ ਵੇਖਦੀ ਹੈ ਉਹਨਾਂ ਨੂੰ ਏਕ ਡਾਕਟਰ ਕੀ ਮੌਤ ਦੇ ਵਿੱਚ। ਇੱਕ ਹੈ Pankaj Kapoor ਦੀ ਜਿਹੜੀ ਆਡੀਅੰਸ ਉਹ ਹੈ ਜਿਹੜੀ ਉਹਨਾਂ ਨੂੰ ਆਫਿਸ ਆਫਿਸ ਦੇਖਣ ਦੇ ਵਿੱਚ ਗਿੱਝੀ ਹੋਈ ਆ, ਜਾਂ ਜਾਸੂਸ ਕਰਮਚੰਦ ਦੇ ਰੋਲ 'ਚ ਵੇਖਣਾ ਗਿੱਝੀ ਹੋਈ ਆ। ਅਤੇ ਪਿਛਲੇ ਦਿਨਾਂ 'ਚ ਮੇਰੇ ਮਿੱਤਰ ਨੇ ਖੁਸ਼ਹਾਲ ਲਾਲੀ ਹੋਣੀ, ਉਹ ਕਹਿੰਦੇ ਵੀ ਮੇਰੀ ਯਾਦਾਸ਼ਤ ਦੇ ਵਿੱਚ ਜਿਹੜਾ Pankaj Kapoor ਹੈ ਉਹ ਵਸਿਆ ਹੋਇਆ ਨੀਮ ਕੇ ਪੇੜ ਦੇ ਨਾਲ, ਹੈ ਨਾ। ਅਤੇ Pankaj Kapoor ਜਦੋਂ ਫਿਰ ਇੱਕ ਤਰ੍ਹਾਂ ਦੀ ਵਾਪਸੀ ਵੀ ਕਰਦੇ ਆ, ਅਤੇ ਬਹੁਤ ਪਹਿਲਾਂ ਅਨੁਭਵ ਸਿਨਹਾ ਦੀ ਇੱਕ ਫਿਲਮ ਆਈ ਸੀ 10, ਜਿਸ ਦੇ ਵਿੱਚ ਅਭਿਸ਼ੇਕ ਬੱਚਨ ਸੀ, ਸੰਜੇ ਦੱਤ ਸੀ, ਮਲਟੀ ਸਟਾਰਰ ਫਿਲਮ ਸੀ, ਪਰ ਉਹਦੇ ਵਿੱਚ Pankaj Kapoor ਹੋਣਾਂ ਦਾ ਨੈਗੇਟਿਵ ਰੋਲ ਸੀ, ਪਰ ਬੜਾ ਕਾਮੇਡੀ ਨੁਮਾ ਰੋਲ ਸੀ ਅਤੇ ਅੱਤ ਦੀ ਕਮਰਸ਼ੀਅਲ ਫਿਲਮ ਦੇ ਅੰਦਰ ਵੀ ਆਪਣੀ ਛਾਪ ਛੱਡਦੇ ਆ। ਫਿਰ Pankaj Kapoor ਜਦੋਂ ਜਿਹਨੂੰ ਬਹੁਤ ਸਾਰੇ Cinema ਐਕਸਪਰਟ ਕਹਿੰਦੇ ਆ ਕਿ ਇਹ ਬਾਲੀਵੁੱਡ ਦਾ ਇੱਕ ਕਾਲਾ ਦੌਰ ਹੈ, ਜਿਹਦੇ ਅੰਦਰ ਸਬਜੈਕਟ ਵਾਈਜ਼ ਬੜੀਆਂ ਕਮਜ਼ੋਰ ਫਿਲਮਾਂ ਆਈਆਂ, ਜਿਨ੍ਹਾਂ ਨੂੰ ਆਪਾਂ ਕਿਸੇ ਕੈਟਾਗਰੀ 'ਚ ਕੋਈ ਇੱਕ ਅੱਧੀ ਸਾਲ ਦੇ ਵਿੱਚ ਤਗੜੀ ਫਿਲਮ ਆ ਜਾਂਦੀ ਸੀ ਕਲਾਸ ਲੈਵਲ 'ਤੇ, ਪਰ ਬਹੁਤ ਸਾਰੀਆਂ ਫਿਲਮਾਂ ਕਮਜ਼ੋਰ ਆਉਂਦੀਆਂ ਰਹੀਆਂ। ਵਿਸ਼ਾਲ ਭਰਦਵਾਜ ਦੀ ਮਕਬੂਲ ਦੇ ਨਾਲ ਇੱਕ ਫਿਰ Cinema ਚੇਂਜ ਹੋਣਾ ਸ਼ੁਰੂ ਹੋਇਆ ਆ, ਜਦੋਂ ਸਬਜੈਕਟਿਵ ਵਿਸ਼ੇ ਦੇ ਤੌਰ 'ਤੇ, ਹੈ ਨਾ, ਥੀਮ ਦੇ ਵਿੱਚ ਇੱਕ ਚੰਗੀਆਂ ਫਿਲਮਾਂ ਦੀ ਫਿਰ ਸ਼ੁਰੂਆਤ ਹੋਈ। ਮਕਬੂਲ ਜਿਹੜੀ ਹੈ ਉਹ ਸ਼ੇਕਸਪੀਅਰ ਦੇ ਨਾਟਕ 'ਤੇ ਸੀ, ਮੈਕਬੇਥ 'ਤੇ। ਵਿਸ਼ਾਲ ਭਰਦਵਾਜ ਜਾਣੇ ਜਾਂਦੇ ਆ, ਉਹਨਾਂ ਨੇ ਇੱਕ ਫਿਲਮ ਨਹੀਂ, ਸ਼ੇਕਸਪੀਅਰ ਦੇ ਨਾਟਕਾਂ 'ਤੇ ਕਈ ਵਾਰ ਬਣਾਈਆਂ ਨੇ। ਉਹਨਾਂ ਨੇ ਓਥੇਲੋ ਤੋਂ ਓਮਕਾਰਾ ਬਣਾਈ ਹੈ, ਅਤੇ ਉਹਨਾਂ ਨੇ I think Hamlet ਤੋਂ ਇਹ ਬਣਾਈ ਹੈ ਹੈਦਰ, ਅਤੇ ਇਸੇ ਤਰ੍ਹਾਂ ਉਹਨਾਂ ਪਹਿਲਾਂ ਮਕਬੂਲ ਤੋਂ ਬਣਾਈ ਸੀ, ਮੈਕਬੇਥ ਤੋਂ ਬਣਾਈ ਸੀ ਮਕਬੂਲ, ਅਤੇ ਉਹਦੇ ਵਿੱਚ ਜਿਹੜਾ Pankaj Kapoor ਹੋਣਾਂ ਦਾ ਰੋਲ ਸੀ ਉਹ ਬਹੁਤ ਕਮਾਲ ਸੀ, ਅਤੇ ਮਤਲਬ ਬਾ ਕਮਾਲ। ਰੋਜ਼ਾ ਫਿਲਮ ਦੇ ਅੰਦਰ ਵੀ ਉਹਨਾਂ ਦਾ ਰੋਲ ਯਾਦਗਾਰ ਹੈ, ਉਹ ਵੀ ਜਾਣਿਆ ਜਾਂਦਾ। ਸੋ Pankaj Kapoor ਹੋਣਾਂ ਦੀ ਜਿਹੜੀ ਅਦਾਕਾਰੀ ਦੀ ਸਮਰੱਥਾ ਆ, ਉਹਨਾਂ ਦਾ ਜਿਹੜਾ ਬੋਲਣ ਦਾ ਢੰਗ ਆ, ਮਤਲਬ ਮੈਂ ਰਾਵੀ ਦੇ ਕੰਢੇ ਵੇਖਣ ਵਾਲਾ ਇੱਕ ਤਰ੍ਹਾਂ ਦਾ ਹਿਪਨੋਟਾਈਜ਼ ਹੁੰਦਾ ਆ, ਉਸ ਕਹਾਣੀ ਦੇ ਸੰਮੋਹਨ 'ਚ ਫਸਦਾ ਆ, ਅਤੇ ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਹਿੱਸਾ ਆ ਉਹ ਆ Pankaj Kapoor ਹੋਣਾਂ ਦੀ ਡਾਇਲੋਗ ਡਿਲੀਵਰੀ। ਬਹੁਤ ਸਾਰੇ ਆ, ਮਤਲਬ ਐਗਜ਼ੈਕਟ ਡਾਇਲੋਗ ਤਾਂ ਸਵਾਦ ਆਏਗਾ ਜੇ ਆਪਾਂ ਐਗਜ਼ੈਕਟ ਬੋਲਾਂਗੇ। ਮਤਲਬ ਜਿਵੇਂ ਉਹਨਾਂ ਦਾ ਉਹ ਸੀ ਜਿੱਥੇ ਉਹ ਕਹਿੰਦੇ ਆ ਵੀ ਇਹ ਜੁੱਤੀ ਸਿਰ 'ਤੇ ਰੱਖ ਕੇ ਮੈਨੂੰ ਬੋਝ ਨਹੀਂ ਲੱਗਦੀ, ਹੈ ਨਾ, ਉਹ ਹੈ।
ਉਹ ਟ੍ਰੇਲਰ ਵੇਖ ਕੇ
ਇਸ ਤੋਂ ਇਲਾਵਾ ਇੱਕ ਹੋਰ ਬਹੁਤ ਸਾਰਾ ਸੀ ਜਦੋਂ ਉਹ ਨਾ ਸਾਰੇ ਮਸਲੇ ਹੱਲ ਹੁੰਦੇ ਜਾਂਦੇ ਆ ਅਤੇ Harish Verma ਅਤੇ Pankaj Kapoor ਰਾਵੀ ਦੇ ਕੰਢੇ ਬਹਿੰਦੇ ਆ ਅਤੇ ਉਹ ਕਹਿੰਦਾ ਮੈਂ ਨਜਾਇਜ਼ ਹੀ ਕਹਿੰਦਾ ਬੋਝ ਲੈ ਕੇ ਬੈਠਾ ਹਾਂ, ਅੱਜ ਮੇਰੇ ਮੋਢੇ ਹੌਲੇ ਹੋ ਗਏ। ਅਤੇ ਫਿਰ ਉੱਥੇ ਉਹ ਇੱਕ ਡਾਇਲੋਗ ਬੋਲਦਾ ਵੀ ਲੱਖਾਂ ਹੱਥਾਂ ਨੇ ਐਵੇਂ ਜਕੜਿਆ ਹੋਇਆ ਸੀ। ਸੋ ਜਿਹੜਾ ਇੱਕ ਹੁੰਦਾ ਨਾ ਵੀ ਇੱਕ ਬੰਦਾ ਸਮਾਜ ਦੀਆਂ ਅਜਬੋ ਅਜੀਬ ਵਲਗਣਾਂ ਦੇ ਵਿੱਚ ਫਸਿਆ ਹੁੰਦਾ ਆ ਅਤੇ ਫਿਰ ਉਹ ਉਸ 'ਚੋਂ ਨਿਕਲਦਾ ਆ, ਕਮਾਲ ਹੈ। ਅਤੇ ਇਕੱਲਾ Pankaj Kapoor ਨਹੀਂ, ਮਤਲਬ ਇਸ ਦੇ ਵਿੱਚ ਜਿਹੜੀ ਇਸ ਦੀ ਨਿਰਮਾਤਾ ਆ ਉਹਨੇ ਅਦਾਕਾਰੀ ਵੀ ਕੀਤੀ ਆ ਅਤੇ ਹੋਰ ਵੀ ਜਿਹੜੀਆਂ ਜਿਵੇਂ ਅਰਵਿੰਦਰ ਕੌਰ ਕੁੜੀ ਆ, ਉਹਨੇ ਵੀ ਇਸ ਦੇ ਵਿੱਚ ਅਦਾਕਾਰੀ ਕੀਤੀ ਆ। ਇਹ ਸਾਰੇ ਤਾਂ ਹੈ ਹੀ ਆ, ਸੈਮੂਅਲ ਜੌਨ ਹੈਗੇ ਨੇ ਇਸ 'ਚ, ਉਹਨਾਂ ਦਾ ਨਿੱਕਾ ਰੋਲ ਆ। ਮਤਲਬ ਨਿੱਕੇ ਨਿੱਕੇ ਰੋਲ ਨਿਭਾਉਣ ਵਾਲੇ ਵੀ ਬਹੁਤ ਕਮਾਲ ਹੈ। ਅਤੇ Pankaj Kapoor ਤੋਂ ਬਾਅਦ ਜਿਹੜਾ ਸੈਕਿੰਡ ਮੇਨ ਕਿਰਦਾਰ ਆ ਉਹ Harish Verma ਦਾ ਆ। ਇੰਟਰਵਲ 'ਚ ਜਾ ਕੇ Harish Verma ਆਉਂਦੇ ਆ ਅਤੇ Harish Verma ਮੈਨੂੰ ਲੱਗਦਾ ਕਿ ਵਨ ਆਫ the ਅਜਿਹਾ ਅਦਾਕਾਰ ਆ ਜਿਹੜਾ ਮਤਲਬ ਸਿੰਗਰ ਵਾਲੀ ਬੈਕਗਰਾਊਂਡ ਤੋਂ ਨਹੀਂ ਆਇਆ ਅਤੇ ਉਹ ਮੂਲ ਰੂਪ 'ਚ ਆਪਾਂ ਓਰੀਜਨਲ ਅਦਾਕਾਰ ਕਹਿ ਸਕਦੇ ਹਾਂ। ਅਤੇ ਅਜਿਹਾ ਅਦਾਕਾਰ ਆ ਜਿਹੜਾ ਅੰਡਰਰੇਟਡ ਆ, ਬਹੁਤ ਕਮਾਲ ਦਾ ਅਦਾਕਾਰ ਆ। ਅਤੇ ਇਹ ਵੀ ਇੱਕ ਇਤਫਾਕ ਆ ਵੀ ਜਿਵੇਂ ਇਹ ਫਿਲਮ ਵੀ ਅਕਤੂਬਰ ਦੇ ਵਿੱਚ ਆਈ ਅਤੇ ਬਹੁਤ ਪਹਿਲਾਂ ਨਾ, ਅੱਜ ਤੋਂ ਮੈਨੂੰ ਐਗਜ਼ੈਕਟ ਸਾਲ ਯਾਦ ਨਹੀਂ ਆ, ਉਦੋਂ ਵੀ ਦੋ ਫਿਲਮਾਂ ਇਕੱਠੀਆਂ ਆਈਆਂ ਸੀ ਅਤੇ ਇਤਫਾਕ ਸੀ ਕਿ ਇੱਕ ਪਾਸੇ ਸ਼ੁਜੀਤ ਸਰਕਾਰ ਦੀ ਆਈ ਸੀ ਅਕਤੂਬਰ, ਦੂਸਰੇ ਪਾਸੇ ਆਈ ਸੀ ਸ਼ਿਤਿਜ ਚੌਧਰੀ ਦੀ ਆਈ, ਸ਼ਿਤਿਜ ਚੌਧਰੀ ਸੀ ਡਾਇਰੈਕਟਰ ਉਹਦਾ। ਮੈਨੂੰ ਇਹਨਾਂ ਚੀਜ਼ਾਂ 'ਚ ਅੱਜ ਕੱਲ੍ਹ ਭੁੱਲ ਜਾਂਦੀਆਂ ਗੱਲਾਂ। ਗੋਲਕ ਬੁਗਨੀ ਬੈਂਕ ਤੇ ਬਟੂਆ ਰਿਦਮ ਬੁਆਏ ਦੀ ਸੀ, Harish Verma ਦੀ ਫਿਲਮ ਸੀ ਉਹ, ਸਿੰਮੀ ਚਾਹਲ ਅਤੇ Harish Verma. ਦੋਵਾਂ ਫਿਲਮਾਂ ਦਾ ਥੀਮ ਸੇਮ ਸੀ। ਤੇ ਮਤਲਬ ਜਿਵੇਂ ਗੋਲਕ ਬੁਗਨੀ ਬੈਂਕ ਤੇ ਬਟੂਆ ਦਾ ਉਹ ਡਾਇਲੋਗ ਹੈ ਨਾ ਕਿ ਜਦੋਂ ਕਮਲੀਏ ਬੰਦੇ ਨੇ ਬੰਦੇ ਹੀ ਕਮਾ ਲਏ ਅਤੇ ਪੈਸੇ ਦਾ ਜਿਹੜਾ ਮੁੱਲ ਆ ਉਹ ਬੰਦੇ ਨਾਲੋਂ ਵੱਧ ਥੋੜ੍ਹੀ ਹੋ ਗਿਆ। ਅਤੇ ਯਾਨੀ ਬੰਦੇ ਕਮਾਉਣਾ ਨਾ, ਇਹ ਸਾਡੀ ਜ਼ਿੰਦਗੀ ਦਾ ਬਹੁਤ ਵੱਡਾ ਧੰਨ ਹੁੰਦਾ ਆ। ਜਦੋਂ ਤੁਸੀਂ ਕਿਸੇ ਮੁਸੀਬਤ ਦੇ ਵਿੱਚ ਫਸੋ ਅਤੇ ਤੁਹਾਡੇ ਨਾਲ ਕੋਈ ਮੋਢੇ ਨਾਲ ਮੋਢਾ ਜੋੜ ਕੇ ਆ ਕੇ ਖੜ੍ਹਾ ਹੋ ਜੇ। ਅਤੇ ਅਕਤੂਬਰ ਦੇ ਵਿੱਚ ਵੀ ਇਹੋ ਹੀ ਸੀ, ਵਰੁਣ ਧਵਨ ਦੀ ਜਿਹੜੀ ਫਿਲਮ ਸੀ ਉਹਦੇ ਵਿੱਚ ਜਦੋਂ ਉਸ ਫਿਲਮ ਦੀ ਜਿਹੜੀ ਫੀਮੇਲ ਕਿਰਦਾਰ ਆ ਉਹ ਜਦੋਂ ਉਹਦਾ ਐਕਸੀਡੈਂਟ ਹੁੰਦਾ ਅਤੇ ਉਸ ਤੋਂ ਐਗਜ਼ੈਕਟ ਐਕਸੀਡੈਂਟ ਹੋਣ ਤੋਂ ਪਹਿਲਾਂ ਉਹ ਪੁੱਛਦੀ ਹੈ ਵੀ ਡੈਨ ਆਇਆ ਸੀ, ਅਤੇ ਵਰੁਣ ਦਾ ਨਾਮ ਡੈਨ ਆ ਉਸ ਦੇ ਵਿੱਚ। ਅਤੇ ਉਹ ਫਿਰ ਵਰੁਣ ਨੂੰ ਜਦੋਂ ਕੋਈ ਕਹਿੰਦਾ ਵੀ ਉਹ ਡਿੱਗਣ ਤੋਂ ਪਹਿਲਾਂ, ਐਕਸੀਡੈਂਟ ਤੋਂ ਪਹਿਲਾਂ ਤੇਰੇ ਬਾਰੇ ਪੁੱਛਦੀ ਸੀ, ਅਤੇ ਉਹ ਇਸ ਅਹਿਸਾਸ ਦੇ ਨਾਲ ਹੀ ਉਸ ਦੇ ਨਾਲ ਆਪਣੇ ਆਪ ਨੂੰ ਜੁੜ ਜਾਂਦਾ ਆ। ਹਾਲਾਂਕਿ ਉਹ ਕੁੜੀ ਦੁਬਾਰਾ ਰਿਕਵਰ ਨਹੀਂ ਕਰਦੀ। ਅਕਤੂਬਰ ਫਿਲਮ ਵੀ ਇੰਨੀ ਉਹ ਸੀ ਕਿ ਉਹ ਹਰ ਕੋਈ ਨਹੀਂ ਦੇਖ ਸਕਦਾ।
ਤੇ ਰਾਵੀ ਦੇ ਕੰਢੇ ਜਿਹੜੀ ਆ ਉਹ ਇਸ ਤਰ੍ਹਾਂ ਦੀ ਫਿਲਮ ਆ। ਤੇ ਇੱਕ ਮੇਰੀ ਆਬਜ਼ਰਵੇਸ਼ਨ ਹੋਰ ਆ ਕਿ ਇਸ ਫਿਲਮ ਨੂੰ ਇਸ ਤਰ੍ਹਾਂ ਵੀ ਮੈਂ ਦੇਖਦਾ ਹਾਂ ਕਿ ਬਹੁਤ ਪਹਿਲਾਂ ਨਾ ਓ ਹੈਨਰੀ ਦੇ ਇੱਕ ਸਟੋਰੀ ਸੀ ਦੀ ਡਬਲ ਡਾਈਂਗ ਡਿਸੀਵਰ। ਇਸ ਕਹਾਣੀ ਤੇ ਦੇਵ ਆਨੰਦ ਨੇ ਇੱਕ ਫਿਲਮ ਬਣਾਈ ਸੀ, ਰਾਜ ਖੋਸਲਾ ਉਹਦਾ ਡਾਇਰੈਕਟਰ ਸੀ, ਬੰਬਈ ਕਾ ਬਾਬੂ। ਉਹ ਫਿਲਮ ਜੋਗਿੰਦਰ ਨਗਰ ਦੇ ਵਿੱਚ ਸ਼ੂਟ ਹੁੰਦੀ ਆ। ਜਿਹੜੇ ਜੋਗਿੰਦਰ ਨਗਰ ਆ, ਮਨਾਲੀ, ਸ਼ਿਮਲਾ, ਕਾਂਗੜੇ ਦਾ ਏਰੀਆ ਹੈ ਨਾ, ਇਹ ਹਿਮਾਚਲ ਦੇ ਉਹ ਖੇਤਰ ਆ ਜਿੱਥੇ ਪੰਜਾਬੀ ਬੋਲਦੇ ਨੇ, ਪੰਜਾਬੀ ਸਮਝਦੇ ਨੇ ਅਤੇ ਇੱਕ ਤਰ੍ਹਾਂ ਦਾ ਪੰਜਾਬ ਦਾ ਹਿੱਸਾ ਹੀ ਸੀ। ਸੋ ਸਾਡਾ ਇੱਕ ਜਿਹੜਾ ਹੈਗਾ ਨਾ ਹੇਰਵਾ ਜਾਂ ਇੱਕ ਨੋਸਟੈਲਜੀਆ ਫਾਰਮ ਆ ਵੀ ਹਿਮਾਚਲ ਦੇ ਅੰਦਰ ਜਾਂ ਉਸ ਪਾਸੇ ਦੇ ਪਹਾੜੀ ਹਿੱਸੇ ਦੀ ਜਿਹੜੀ ਪੰਜਾਬੀ ਛੋਹ ਆ, ਉਹ ਬੰਬਈ ਕਾ ਬਾਬੂ 'ਚ ਸੀ। ਬਹੁਤ ਦੇਰ ਬਾਅਦ ਆ ਕੇ ਇਮਤਿਆਜ਼ ਅਲੀ ਦੀ ਫਿਲਮ ਆਈ ਤਮਾਸ਼ਾ, ਅਤੇ ਤਮਾਸ਼ਾ ਦੇ ਅੰਦਰ ਜਦੋਂ ਇੱਕ ਨਿੱਕਾ ਜਿਹਾ ਸੰਵਾਦ ਹੈ ਨਾ ਕਿ ਤੁਹਾਡੇ ਪਿਤਾ ਜੀ ਜਦੋਂ ਮੁਲਤਾਨ ਤੋਂ ਆਏ ਅਤੇ ਉਹ ਇੱਥੇ ਸ਼ਿਮਲੇ ਆ ਕੇ ਉਹਨਾਂ ਨੇ ਟਿੰਬਰ ਦਾ ਕਾਰੋਬਾਰ ਸ਼ੁਰੂ ਕੀਤਾ। ਸੋ ਉਹ ਵੀ ਇੱਕ ਇਸ਼ਾਰਾ ਮਾਤਰ ਜਿਹਾ ਆ ਕਿ ਪੰਜਾਬੀ ਬੰਦੇ ਦੀ ਜ਼ਿੰਦਗੀ ਹਿਮਾਚਲ 'ਚ ਦਿਖਾਉਣੀ ਉਸ ਅੰਦਾਜ਼ ਦੀ। ਜਾਂ ਇੱਕ ਇਹ ਵੀ ਆ ਕਿ Punjabi cinema ਦੇ ਅੰਦਰ ਜਿਹੜੇ ਬਹੁਤੇ ਕਿਰਦਾਰ ਆ ਉਹ ਸਿੱਖ ਬੈਕਗਰਾਊਂਡ ਦੇ ਬਹੁਤੇ ਆ ਰਹੇ ਸਨ, ਵੀ ਇੱਕ ਜਿਹੜਾ ਹਿੰਦੂ ਬੈਕਗਰਾਊਂਡ ਦਾ ਕਿਰਦਾਰ ਆ, ਹਿੰਦੂ ਕਿਰਦਾਰ ਆ ਮੇਨ ਰੋਲ ਦੇ ਵਿੱਚ, ਉਹਨਾਂ ਦੀਆਂ ਕਹਾਣੀਆਂ ਬਹੁਤ ਘੱਟ ਰਹੀਆਂ ਸਨ। ਜਿਵੇਂ ਬਲਰਾਜ ਸਾਹਨੀ ਹੁਣਾਂ ਦੀ ਸਤਲੁਜ ਦੇ ਕੰਢੇ ਹੈ ਨਾ, ਜਾਂ ਇੱਕ ਮਿੱਥ ਕੇ ਆਈਆਂ। ਬਹੁਤ ਦੇਰ ਬਾਅਦ ਆ ਕੇ ਮਾਡਰਨ ਦੌਰ ਦੇ ਅੰਦਰ ਗੋਲਕ ਬੁਗਨੀ, ਬੈਂਕ ਤੇ ਬਟੂਆ ਉਸ ਤਰ੍ਹਾਂ ਦੀ ਫਿਲਮ ਆ ਜਿਹਦੇ ਵਿੱਚ ਜਿਹੜੇ ਪੰਜਾਬੀ ਹਿੰਦੂ ਦੇ ਕਿਰਦਾਰ ਨੇ, ਜਿਹਦੇ ਵਿੱਚ ਹਲਵਾਈ ਦਾ ਕਿਰਦਾਰ ਆ, ਜਿਹਦੇ ਅੰਦਰ ਸੁਨਿਆਰੇ ਦਾ ਕਿਰਦਾਰ ਆ, ਇੱਕ ਮੁਹੱਲਾ ਆ ਹੈ ਨਾ, ਜਿਹੜਾ ਸ਼ਹਿਰਾਂ ਦਾ ਇੱਕ ਹਿੰਦੂ ਮੁਹੱਲਾ ਆ, ਜਿਹਦੇ ਵਿੱਚ ਉਹ ਕਮੇਟੀਆਂ ਵੀ ਪਾਉਂਦੇ ਨੇ, ਉਹ ਰਾਮਲੀਲਾ ਦੀ ਉਹਨਾਂ ਦੀ ਕਮੇਟੀ ਵੀ ਬਣਦੀ ਆ, ਦੁਸਹਿਰੇ ਨੂੰ ਕਿਵੇਂ ਮਨਾਉਣਾ ਉਹਦਾ ਸਾਰਾ ਗੱਲਬਾਤ ਹੋ ਰਹੀ ਆ। ਇਸ ਤਰ੍ਹਾਂ ਦਾ ਜਿਹੜਾ ਹੁਣ ਜਾ ਕੇ ਰਾਵੀ ਦੇ ਕੰਢੇ ਨੇ ਇਸ ਨਜ਼ਰੀਏ ਤੋਂ ਵੀ ਇੱਕ ਵੱਖਰੇ ਕਿਰਦਾਰ ਤੇ ਵੱਖਰੀ ਕਹਾਣੀ ਘੜਨ ਦੀ ਕੋਸ਼ਿਸ਼ ਕੀਤੀ ਆ। ਹਾਲਾਂਕਿ ਉਹਦੇ ਵਿੱਚ ਜੇ ਇੱਕ ਫਿਲਮ ਆਈ ਸੀ ਉਹ ਚਲੋ ਬੁਲਾਵਾ ਆਇਆ ਹੈ, ਹੈ ਨਾ, ਉਹਦੀ ਜਸਵਿੰਦਰ ਭੱਲੇ ਦੇ ਬੇਟੇ ਦੀ, ਪੁਖਰਾਜ ਭੱਲਾ ਦੀ, ਅਤੇ ਉਹ ਵੀ ਇੱਕ ਤਰ੍ਹਾਂ ਦਾ ਕਿਰਦਾਰ ਹਿੰਦੂ ਪੰਜਾਬੀ ਦੇ ਕਿਰਦਾਰ ਸਨ। ਸੋ ਮੈਨੂੰ ਲੱਗਦਾ ਕਿ ਪੰਜਾਬ ਦੇ ਬੜੇ ਰੰਗ ਨੇ, ਪੰਜਾਬ ਦੇ ਰੰਗਾਂ ਦੇ ਵਿੱਚ ਇੱਥੇ ਪੰਜਾਬ ਦਾ ਜਿਹੜਾ ਪੰਜਾਬੀ ਆ ਉਹ ਹਿੰਦੂ ਵੀ ਆ, ਮੁਸਲਮਾਨ ਵੀ ਆ, ਸਿੱਖ ਵੀ ਆ, ਈਸਾਈ ਵੀ ਆ, ਅਤੇ ਕਹਾਣੀਆਂ ਇਸ ਤਰ੍ਹਾਂ ਵੀ ਲੱਭਣੀਆਂ ਚਾਹੀਦੀਆਂ ਨੇ। ਸੋ ਉਸ ਹਿਸਾਬ ਦੇ ਨਾਲ ਮੈਨੂੰ ਲੱਗਦਾ ਕਿ ਰਾਵੀ ਦੇ ਕੰਢੇ ਮੈਨੂੰ ਵਧੀਆ ਲੱਗੀ। ਬਹੁਤ ਦੇਰ ਬਾਅਦ ਆ ਕੇ ਇੱਕ ਸ਼ਾਨਦਾਰ ਫਿਲਮ ਆਈ ਅਤੇ ਸਮੇਂ ਦੇ ਹਿਸਾਬ ਨਾਲ ਮੈਂ ਇਹ ਫਿਲਮ ਨੂੰ ਐ ਕਹੂੰਗਾ ਕਿ ਐਡੀ ਖੂਬਸੂਰਤ ਫਿਲਮ ਜਿਹੜੀਆਂ ਸਮੇਂ ਦੀ ਸਰਦਲ ਤੇ ਐ ਠਹਿਰਾਅ ਨਾਲ ਚੱਲਦੀ ਆ। ਇੰਨੀ ਠਹਿਰੀ ਹੋਈ ਫਿਲਮ ਐਡੀ ਭੱਜ ਦੌੜ ਦੀ ਜ਼ਿੰਦਗੀ 'ਚ ਕੌਣ ਦੇਖੂਗਾ? ਸ਼ਾਇਦ ਇਸੇ ਕਰਕੇ ਉਸ ਤਰ੍ਹਾਂ ਦਾ ਦਰਸ਼ਕ ਨਹੀਂ ਮਿਲਦਾ ਇਹਨੂੰ, ਕਿਉਂਕਿ ਕਿਸੇ ਦੌਰ ਦੇ ਅੰਦਰ ਟੈਸਟ ਮੈਚ ਖੇਡਦੇ ਸਨ, ਫਿਰ 50-50 ਦਾ ਦੌਰ ਆਇਆ, ਹੁਣ ਜਿਹੜਾ 20-20 ਦਾ ਦੌਰ ਆ, ਮੋਬਾਈਲ ਦਾ ਦੌਰ ਆ, ਮੋਬਾਈਲ ਆ, ਉਂਗਲਾਂ ਆ, ਉਂਗਲਾਂ ਦੀ ਥਿਰਕਣ ਆ ਤੇ ਰੀਲਾਂ ਨੇ। ਇੱਕ 30 ਸਕਿੰਟ ਦੇ ਅੰਦਰ ਗੱਲ ਕਰਨ ਵਾਲੇ ਦੌਰ ਦੇ ਅੰਦਰ ਰਾਵੀ ਦੇ ਕੰਢੇ ਇੰਨੀ ਠਹਿਰਾਅ ਭਰੀ ਫਿਲਮ, ਪਰ ਕਮਾਲ ਦਾ ਕਰਾਫਟ ਆ। Harry Bhatti ਨੇ ਜਿਸ ਤਰ੍ਹਾਂ ਦੀ ਉਹਦੀ ਸ਼ੈਲੀ ਆ, ਉਸ ਢੰਗ ਦੀ ਫਿਲਮ ਬਣਾਈ। Rabb da radio ਦੀ ਇੱਕ ਹੋਰ ਖੂਬਸੂਰਤੀ ਸੀ ਵੀ Rabb da radio ਦੇ ਅੰਦਰ ਵਿਲਨ, ਮੇਨ ਕਿਰਦਾਰ, ਸਾਰਾ ਕੁਛ ਉਹਦੇ ਵਿੱਚ ਜਨਾਨੀਆਂ ਹੀ ਆ। ਮਤਲਬ ਜਨਾਨੀ ਨੂੰ ਦੁਸ਼ਮਣ ਆ, ਜਨਾਨੀ ਨੂੰ ਦੋਸਤ ਆ। ਇਸ ਨਜ਼ਰੀਏ ਤੋਂ ਜਿਹੜਾ ਇੱਕ ਸੀ ਨਾ ਵੀ ਬੀਬੀਆਂ ਦੀ ਇੱਕ ਆਪਣੀ ਦੁਨੀਆ ਸਮਾਜ ਦੇ ਅੰਦਰ, ਪਰਿਵਾਰ ਦੇ ਅੰਦਰ, ਹਨਾ, ਉਹਨਾਂ ਦੀ ਇੱਕ ਆਪਣੀ ਦੁਨੀਆ ਚੱਲ ਰਹੀ ਹੁੰਦੀ ਹੈ। ਉਸ ਲਿਹਾਜ਼ ਨਾਲ Harry Bhatti ਨੇ ਉਹ ਬਹੁਤ ਕਮਾਲ ਦਾ ਕਰਾਫਟ ਬਣਾਇਆ ਸੀ। ਉਹ ਬਹੁਤ ਸੋਹਣੀ ਫਿਲਮ ਸੀ। ਰਾਵੀ ਦੇ ਕੰਢੇ ਫਿਲਮ ਬਹੁਤ ਕਮਾਲ ਆ ਉਸ ਲਿਹਾਜ਼ ਤੋਂ। ਕੁਝ ਫਿਲਮਾਂ ਨਾ ਇਹ ਜਿਹੜਾ 1 2 3 ਸਟਾਰ ਦੇ ਪੈਰਾਮੀਟਰ ਤੋਂ ਬਾਹਰ, ਇਹਨਾਂ ਬਾਰੇ ਗੱਲ ਹੋਣੀ ਚਾਹੀਦੀ ਆ। ਚੰਗੀਆਂ ਇੰਟਰਵਿਊਜ਼ ਹੋਣੀਆਂ ਚਾਹੀਦੀਆਂ, Cinema ਬਾਰੇ ਚੰਗੀ ਗੱਲ ਹੋਣੀ ਚਾਹੀਦੀ ਆ। ਅਤੇ ਮੈਂ ਦੇਖਦਾ ਕਿ ਜਦੋਂ ਇੰਟਰਵਿਊ ਵੀ ਹੁੰਦੀ ਆ ਅਤੇ ਅਦਾਕਾਰ ਨਾਲ ਸਿਨੇਮੇ ਬਾਰੇ ਨਾ ਗੱਲ ਕਰਕੇ ਬਾਕੀ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ, ਪਰ ਇੱਕ Cinema ਬਾਰੇ ਗੱਲ ਘੱਟ ਹੋ ਰਹੀ ਹੁੰਦੀ ਆ। ਸੋ ਉਸ ਲਿਹਾਜ਼ ਦੇ ਨਾਲ ਹੋਣਾ ਚਾਹੀਦਾ ਆ। ਮਤਲਬ ਕਿੱਡੀ ਕਮਾਲ ਦੀ ਗੱਲ ਹੈ ਇਹਦੇ ਵਿੱਚ। ਮੈਂ ਇੱਥੋਂ ਕਲੋਜ਼ ਕਰਦਾ ਗੱਲ। ਇੱਕ ਮੈਗਜ਼ੀਨ ਸੀ ਐਸਕੁਆਇਰ ਮੈਗਜ਼ੀਨ, ਉਹਦੇ ਵਿੱਚ ਇੱਕ ਆਰਟੀਕਲ ਆਇਆ ਸੀ can you say hero. ਉਹ ਫਰੈਡ ਰੋਜਰਸ ਦੀ ਜ਼ਿੰਦਗੀ ਦੇ ਉੱਤੇ ਉਹ ਆਰਟੀਕਲ ਸੀ, ਕਵਰ ਸਟੋਰੀ ਸੀ ਉਹ। ਫਰੈਡ ਰੋਜਰਸ ਬਹੁਤ ਕਮਾਲ ਦਾ ਟੈਲੀਵਿਜ਼ਨ ਪਰਸਨੈਲਿਟੀ ਸੀ, ਜਿਹਨੇ 30 ਸਾਲ ਲਗਾਤਾਰ ਬੱਚਿਆਂ ਦੀ ਮਾਨਸਿਕਤਾ ਨੂੰ ਧਿਆਨ 'ਚ ਰੱਖਦੇ ਹੋਏ ਬੱਚਿਆਂ ਬਾਰੇ ਸ਼ੋਅ ਨਿੱਠ ਕੇ ਕੀਤਾ। ਅਤੇ ਫਿਰ ਉਹ ਜਦੋਂ can you say hero article ਆਇਆ, ਫਿਰ ਉਸ ਆਰਟੀਕਲ ਦੇ ਬੇਸ 'ਤੇ Tom hanks ਦੀ ਇੱਕ ਫਿਲਮ ਬਣਾਈ, A Beautiful Day in the Neighbourhood. I think Netflix 'ਤੇ ਪਈ ਆ, ਮੈਂ ਨੈਟਫਲਿਕਸ 'ਤੇ ਦੇਖੀ ਸੀ ਸ਼ਾਇਦ, ਹੁਣ ਮੈਨੂੰ ਪਤਾ ਨਹੀਂ ਆ, ਬਹੁਤ ਪਹਿਲਾਂ ਦੇਖੀ ਸੀ। ਉਹ ਬਹੁਤ ਸਾਰੇ ਸ਼ੇਡ ਆ ਉਸ ਦੇ ਅੰਦਰ ਨਾ। ਬੱਚਿਆਂ ਬਾਰੇ ਗੱਲ ਕਰਨੀ, ਬੱਚਿਆਂ ਦੇ ਬਾਰੇ ਆਪਣੇ ਉਸ ਤਰ੍ਹਾਂ ਦੀ ਕਦੀ ਨਿੱਠ ਕੇ ਫਿਲਮ ਨਹੀਂ ਆਈ। ਵਿਸ਼ਾਲ ਭਾਰਦਵਾਜ ਦੀ ਆਪਾਂ ਗੱਲ ਕਰ ਰਹੇ ਸਾਂ ਅਤੇ ਉਹਨਾਂ ਨੇ ਬਹੁਤ ਪਹਿਲਾਂ ਇੱਕ ਮੱਕੜੀ ਫਿਲਮ ਵੀ ਬਣਾਈ ਸੀ, ਜਿਹੜੀ ਖਾਸ ਤੌਰ 'ਤੇ ਬੱਚਿਆਂ ਬਾਰੇ ਸੀ। ਬਲੂ ਅੰਬਰੇਲਾ ਬਣਾਈ ਸੀ ਰਸਕਿਨ ਬੌਂਡ ਦੇ ਨਾਵਲ 'ਤੇ। ਅਤੇ ਫਰੈਡ ਰੋਜਰਸ ਉਹਦੇ ਵਿੱਚ ਕੀ ਕਰਦਾ ਕਿ ਜਦੋਂ ਆਪਣਾ ਸ਼ੋਅ ਉਹਦੇ ਵਿੱਚ ਜਿਹੜਾ ਦ੍ਰਿਸ਼ ਦਿਖਾਇਆ ਉਹਨਾਂ ਨੇ, ਕਿ ਉਹ ਆਪਣੇ ਸ਼ੋਅ ਦੇ ਵਿੱਚ ਕਹਿੰਦਾ ਵੀ ਅੱਜ ਬੱਚਿਓ ਅਸੀਂ ਤੁਹਾਨੂੰ ਟੈਂਟ ਬਣਾਉਣਾ ਸਿਖਾਵਾਂਗੇ। ਅਤੇ ਫਿਰ ਉਹ ਟੈਂਟ ਬਣਾਉਂਦਾ ਅਤੇ ਉਹਦੇ ਕੋਲ ਟੈਂਟ ਬਣਦਾ ਨਹੀਂ। ਫਿਰ ਉਹ ਆਪਣੇ ਕੈਮਰਾਮੈਨ ਨੂੰ ਕਹਿੰਦਾ ਮੈਨੂੰ ਰਿਵਾਈਂਡ ਕਰਕੇ ਦਿਖਾਇਓ ਵੀ ਕਿਸ ਤਰ੍ਹਾਂ ਦਾ ਸ਼ੂਟ ਹੋਇਆ। ਅਤੇ ਉਹ ਦਿਖਾਉਂਦਾ, ਫਿਰ ਕਹਿੰਦਾ ਐਂ ਕਰੋ ਇਹਨੂੰ ਇੱਦਾਂ ਹੀ ਜਾਣ ਦਿਓ।
ਤੇ ਉਹਦਾ ਜਿਹੜਾ ਅਸਿਸਟੈਂਟ ਹੁੰਦਾ ਆ, ਉਹ ਕਹਿੰਦਾ ਵੀ ਸਰ, ਆਪਾਂ ਰਿਕਾਰਡ ਹੀ ਕਰ ਰਹੇ ਸੀ, ਤੁਸੀਂ ਰੀਟੇਕ ਲੈ ਸਕਦੇ ਸੀ। ਕਹਿੰਦਾ ਨਹੀਂ, ਬੱਚਿਆਂ ਨੂੰ ਇਹ ਅਹਿਸਾਸ ਹੋਣਾ ਚਾਹੀਦਾ ਆ ਕਿ ਕਦੀ-ਕਦੀ ਤੁਹਾਡੇ ਜਿਹੜੇ ਐਫਰਟਸ, ਕੋਸ਼ਿਸ਼ਾਂ, ਉਹ ਫੇਲ ਵੀ ਹੋ ਸਕਦੀਆਂ ਆ। ਬੱਚਿਆਂ ਨੂੰ ਤੁਸੀਂ ਇੱਕ ਗਲਤ ਅਲਾਰਮ ਨਾ ਦਿਓ ਕਿ ਹਰ ਕੋਸ਼ਿਸ਼ ਸਫਲ ਹੀ ਹੁੰਦੀ ਆ। ਸੋ ਇਸ ਤਰ੍ਹਾਂ ਦੀ ਮੈਨੂੰ ਲੱਗਦਾ ਜਿਹੜੀਆਂ ਸਾਡੀ ਜ਼ਿੰਦਗੀ ਦੀਆਂ ਇੱਕ ਸਹਿਜ ਸਾਧ ਮੁਰਾਦੀ ਕਹਾਣੀਆਂ ਹੁੰਦੀਆਂ, ਉਹਨਾਂ ਨੂੰ ਵੇਖਣ ਦਾ ਸਮਾਂ ਵੀ ਚਾਹੀਦਾ ਆ, ਠਹਿਰਾਅ ਵੀ ਚਾਹੀਦਾ ਅਤੇ ਇਹੋ ਜਿਹੀਆਂ ਫਿਲਮਾਂ ਨੂੰ ਹਮੇਸ਼ਾ ਐਪਰੀਸ਼ੀਏਟ ਕਰਨਾ ਚਾਹੀਦਾ ਆ। ਉਸ ਮਾਮਲੇ ਅੰਦਰ ਰਾਵੀ ਦੇ ਕੰਢੇ ਇੱਕ ਬਹੁਤ ਖੂਬਸੂਰਤ ਫਿਲਮ ਹੈ, ਜਿਸ ਦੇ ਬਾਰੇ ਮੈਨੂੰ ਲੱਗਦਾ ਕਿ Cinema ਤੋਂ ਬਾਹਰ ਆ ਕੇ ਇੱਕ ਲੰਮੇ ਸਮੇਂ ਤੱਕ ਉਸ ਦੇ ਅਹਿਸਾਸ ਦੇ ਵਿੱਚ ਬੰਦਾ ਰਹਿੰਦਾ ਆ।